ਸੂਹੀ ਮਹੱਲਾ ਪੰਜਵਾ। ਪੇਖਤ ਚਾਖਤ ਕਹੀਅਤ ਅੰਧਾ।
ਵੇਖੋ ਸਾਧ ਸੰਗਤ ਜੀ, ਪੇਖਦਾ ਪੂਖਦਾ, ਪੇਖਦਾ ਵੀ ਹੈ ਸਾਰਿਆਂ ਨੂੰ ਨੇਤਰਾਂ ਨਾਲ, ਚੱਖਦਾ ਵੀ ਹੈ ਜ਼ਬਾਨ ਦੇ ਨਾਲ ਸਵਾਦ।
ਕਹੀਅਤ ਅੰਧਾ।
ਇਉਂ ਪੇਖਦਾ ਚੱਖਦਾ ਅੰਧਾ ਕਹੀਦਾ ਹੈ। ਵੇਖਦਾ ਨੇਤਰਾਂ ਨਾਲ ਰੂਪ ਨੂੰ, ਬਗਾਨੇ ਨੂੰ, ਵੇਖਦਾ ਪਦਾਰਥ ਧਨ ਨੂੰ ਚੁਰਾਉਣ ਵਾਸਤੇ ਕਿਸੇ ਦੇ ਨੂੰ, ਵੇਖਦਾ ਕਿਸੇ ਦੇ ਪ੍ਰਤਾਪ ਨੂੰ, ਪਰ ਫੇਰ ਵੀ ਇਹਦੇ ਚਕਸ਼ੂ ਵਿਰਾਗ ਰੂਪੀ ਨੇਤਰਾਂ ਤੋਂ ਹੀਣਾ ਹੈ। ਵਿਰਾਗ ਰੂਪੀ ਨੇਤਰਾਂ ਤੋਂ, ਚਕਸ਼ੂਆਂ ਤੋਂ ਹੀਣਾ ਹੋਣ ਕਰਕੇ ਕਹੀਏ ਤੇ ਅੰਧਾ, ਇਹ ਅੰਧਾ ਹੀ ਕਹੀਦਾ ਹੈ। ਵੇਖਦਾ ਹੈ ਪਦਾਰਥਾਂ ਨੂੰ ਪਰ ਵਾਹਿਗੁਰੂ ਨੂੰ ਵੇਖਦਾ ਨਹੀਂ, ਇਸ ਕਰਕੇ ਅੰਧਾ ਹੈ। ਚੱਖਦਾ ਹੈ ਜ਼ੁਬਾਨ ਦੇ ਨਾਲ ਸਵਾਦਾਂ ਨੂੰ, ਪਰ ਨਾਮ ਰਸ ਦੇ ਸਵਾਦ ਤੋਂ ਬਿਨਾਂ ਗੁੰਗਾ ਹੈ।
ਸੁਨੀਅਤ ਸੁਨੀਐ ਨਾਹੀ।
ਸੁਣਦਾ ਵਿਸ਼ਿਆਂ ਦੀਆਂ ਗੱਲਾਂ, ਪਰ ਵਾਹਿਗੁਰੂ ਦੇ ਨਾਮ ਨੂੰ ਸੁਣਦਾ ਨਹੀਂ, ਇਸ ਕਰਕੇ ਬੋਲਾ ਹੈ। ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਤੋਂ ਹੀਣਾ ਹੈ।
ਨਿਕਟ ਵਸਤ ਕਉ ਜਾਣੈ ਦੂਰੇ।
ਜੋ ਅੰਤਰਯਾਮੀ ਅਤਿਅੰਤ ਨੇੜੇ ਵਸਦਾ ਸਾਰਿਆਂ ਦਾ ਆਤਮਾ ਸਰੂਪ ਹੋ ਕੇ, ਉਸ ਨੂੰ ਦੂਰ ਜਾਣਦਾ ਕਿ ਨਾਮ ਰੂਪ ਹਸਤੀ ਹੈ ਕਿਤੇ।
ਪਾਪੀ ਪਾਪ ਕਮਾਹੀ।
ਇਸ ਕਰਕੇ ਪਾਪੀ ਜੀ ਪਾਪਾਂ ਨੂੰ ਕਮਾਉਂਦਾ ਰਹਿੰਦਾ ਹੀ ਨਿਸ਼ਚੇ ਕਰਕੇ।
ਸੋ ਕਿਛ ਕਰ ਜਿਤ ਛੁਟਹਿ ਪ੍ਰਾਨੀ।
ਅੱਜ ਤਾਂ ਭਾਈ ਸੁਭ ਸਿੱਖਿਆ ਤੈਨੂੰ ਦਿੰਦੇ ਹੈ ਪ੍ਰਾਣੀਆਂ, ਤੈਨੂੰ ਉਹ ਕੁਝ ਕਰਨਾ ਚਾਹੀਦਾ ਕਰਤੱਵ ਜਿਸ ਕਰਕੇ ਤੂੰ ਛੁੱਟ ਜਾਵੇਂ, ਮੁਕਤ ਹੋ ਜਾਵੇਂ।
ਹਰ ਹਰ ਨਾਮ ਜਪ ਅੰਮ੍ਰਿਤ ਬਾਣੀ।
ਉਹ ਮਹਾਰਾਜ ਆਪ ਦੱਸੋ ਕਿਹੜਾ ਕਰਤੱਵ ਹੈ? ਹਰ ਹਰ ਜੋ ਪਰਮੇਸ਼ਰ ਆ ਉਹਦਾ ਨਾਮ ਜਪਿਆ ਕਰ, ਉਹਦੀ ਧੁਰ ਕੀ ਬਾਣੀ ਅੰਮ੍ਰਿਤ ਬਾਣੀ ਨਾਲ ਚਿੱਤ ਜੋੜਿਆ ਕਰ।
ਰਹਾਉ। ਘੋਰ ਮਹਿਲ ਸਦਾ ਰੰਗ ਰਾਤਾ।
ਤੇਰਾ ਚਿੱਤ ਆ ਕਦੇ ਘੋੜਿਆਂ ਤੇ ਚੜ੍ਹ ਗਿਆ, ਕਦੇ ਮਹਿਲਾ ਇਸਤਰੀਆਂ ਆਦਿਕਾਂ ਦੇ ਸੁੱਖ ਮਾਣ ਲਏ, ਸਦਾ ਇਹਨਾਂ ਰੰਗਾਂ 'ਚ ਰੱਤਾ ਰਹਿਣਾ ਹੈ। ਘੋਰ ਭਿਆਨਕ ਮਹੱਲ ਵਿਸ਼ੇ ਭੋਗਣ ਦੇ 'ਚ ਇਸਤਰੀਆਂ ਆਦਿਕਾਂ ਦੇ ਲੱਗਾ ਰਹਿਣਾ ਹੈ। ਬੜਾ ਘੋਰ ਹੈ, ਬੜਾ ਭਿਆਨਕ ਹੈ, ਮਹੱਲਾਂ ਦਾ ਹੰਕਾਰ ਹੈ ਤੈਨੂੰ ਆਪਦੀਆਂ ਮਲੈਤਾਂ ਦਾ, ਹਵੇਲੀਆਂ ਦਾ, ਘੋਰ ਮਹਿਲ
ਸਦਾ ਰੰਗ ਰਾਤਾ।
ਸਦਾ ਇਹਨਾਂ ਦੇ ਪ੍ਰੇਮ ਵਿੱਚ ਹੀ, ਭੋਗਾਂ ਦੇ ਰੰਗ ਵਿੱਚ ਤੇ ਸਵਾਰੀਆਂ ਦੇ ਰੰਗ ਵਿੱਚ ਹੀ ਰੰਗਿਆ ਰਹਿਣਾ ਹੈ।
ਸੰਗ ਤੁਮਾਰੈ ਕਛੂ ਨਾ ਜਾਤਾ।
ਇਹ ਤੇਰੇ ਨਾਲ ਹੈ। ਜਿਸ ਵੇਲੇ ਜਬ ਤੇ ਪ੍ਰਾਣ ਹੋਤ ਤਬ ਨਿਆਰੇ, ਟੇਰਤ ਪ੍ਰੇਤ ਪੁਕਾਰ, ਕੋਈ ਪਦਾਰਥ ਵੀ ਨਾਲ ਨਹੀਂ ਜਾਂਦਾ ਹੈ।
ਰਖੈ ਪੁਚਾਰ ਮਾਟੀ ਕਾ ਭਾਂਡਾ।
ਇਹ ਮਿੱਟੀ ਦਾ ਜਿਹੜਾ ਪੰਜਾਂ ਤੱਤ ਦਾ ਭਾਂਡਾ ਸਰੀਰ ਹੈ, ਇਹਨੂੰ ਪੋਚ ਪਾਚ ਕੇ ਚੰਗੀ ਤਰ੍ਹਾਂ ਪਾਲਸ਼ ਕਰਕੇ, ਸਾਬਣ ਤੇਲ ਮਲ ਕੇ, ਅਨੇਕ ਪ੍ਰਕਾਰ ਦੇ ਪਾਊਡਰ ਮਲ ਮਲ ਕੇ, ਸੋਹਣਾ ਬਣਾ ਬਣਾ ਕੇ, ਪੁਚਾਰ ਕੇ, ਚੰਗੀ ਤਰ੍ਹਾਂ ਪਲੋਸ ਪਲਾਸ ਕੇ ਰੱਖਦਾ ਹਾਂ।
ਅਤ ਕੁਚੀਲ ਮਿਲੈ ਜਮ ਡਾਂਡਾ।
ਇਹ ਤਾਂ ਅਤਿਅੰਤ ਹੀ ਕੁਚੀਲ ਪਵਿੱਤਰ ਹੈ, ਇਹਦੇ 'ਚ ਵਿਸ਼ਿਆਂ ਦੀ ਪਵਿੱਤਰਤਾ ਹੈ। ਇਸ ਕਰਕੇ ਤੈਨੂੰ ਇਹਦੇ ਦੇਹ ਦਾ ਮਾਣ ਕਰਨੇ ਕਰਕੇ ਜਮ ਦਾ ਡੰਡ ਮਿਲੇਗਾ।
ਕਾਮ ਕ੍ਰੋਧ ਲੋਭ ਮੋਹਿ ਬਾਧਾ।
ਮਹਾਰਾਜ ਕੁਚੀਲ ਕਿਵੇਂ? ਕਹਿੰਦੇ ਕਾਮ ਦੇ ਫੁਰਨੇ 'ਚ ਬੱਝਾ ਹੋਇਆ ਕਿ ਨਹੀਂ, ਕ੍ਰੋਧ ਵਿੱਚ ਫਸਿਆ ਹੋਇਆ ਕਿ ਨਹੀਂ, ਲੋਭ ਤੇ ਮੋਹ ਵਿੱਚ ਬੱਝਾ ਹੋਇਆ, ਕੈਦੀ ਹੋਇਆ ਹੋਇਆ।
ਮਹਾ ਗਰਤ ਮਹਿ ਨਿਗਰਤ ਜਾਤਾ।
ਇਹ ਬੜੀ ਭਾਰੀ ਗਰਤ ਖੁੱਭਣ ਹੈ। ਇਸ ਖੁੱਭਣ ਦੇ ਵਿੱਚ ਜਿਵੇਂ ਦਲਦਲ ਹੁੰਦੀ ਹੈ ਖੁੱਭਣ ਵਾਲੀ, ਇਸੇ ਪ੍ਰਕਾਰ ਇਹਦੇ ਵਿੱਚ ਨਿਗਰਤ ਜਾਤਾ ਥੱਲੇ ਨੂੰ ਧੁਸਦਾ ਹੀ ਜਾਂਦਾ ਹੈ। ਜਿਵੇਂ ਇੱਕ ਹਜੂਰ ਸਾਹਿਬ ਮਾਤਾ ਸਾਹਿਬ ਦੇ ਜਦੋਂ ਗੁਰਦੁਆਰੇ ਵੱਲ ਨੂੰ ਜਾਈਦਾ, ਰਾਹ ਵਿੱਚ ਇੱਕ ਦਲਦਲ ਆਉਂਦੀ ਹੈ, ਉੱਥੇ ਇੱਕ ਪ੍ਰੇਮੀ ਸਵਾਰ ਅੰਦਰ ਲੰਘਣ ਲੱਗਾ ਬੀਬੀ ਵਿੱਚੇ ਸਣੇ ਸਵਾਰੀ ਧੱਸ ਗਿਆ ਸੀ, ਲੱਭਾ ਹੀ ਨਹੀਂ ਕਿੱਧਰ ਚਲਿਆ ਗਿਆ, ਇੰਨੀ ਉੱਥੇ ਦਲਦਲ ਸੀ, ਖੁੱਭਣ ਸੀ। ਸੋ ਇਸੇ ਪ੍ਰਕਾਰ ਕਹਿੰਦੇ ਹਨ
ਮਹਾ ਗਰਤ ਮਹਿ ਨਿਗਰਤ ਜਾਤਾ।
ਮਹਾਗਰ ਤੇ ਦਲਦਲ ਦੀ ਨਿਆਈ ਟੋਆ ਹੈ ਬੜਾ, ਇਹਦੇ 'ਚ ਤੂੰ ਨਿੱਘਰਦਾ ਜਾ ਰਿਹਾ ਹੈ, ਨਾਸ ਥੱਲੇ ਨੂੰ ਨਿੱਘਰਦਾ ਜਾ ਰਿਹਾ, ਧੱਸਦਾ ਜਾ ਰਿਹਾ ਹੈ।
ਨਾਨਕ ਕੀ ਅਰਦਾਸ ਸੁਣੀਜੈ।
ਵਾਹਿਗੁਰੂ ਅੱਗੇ ਅਰਦਾਸ ਕਰੀਏ, ਹੇ ਮਹਾਰਾਜ ਸਾਡੀ ਅਰਦਾਸ ਸੁਣਨਾ ਕਰੋ।
ਡੂਬਤ ਪਾਹਨ ਪ੍ਰਭ ਮੇਰੇ ਲੀਜੈ।
ਹੇ ਮਹਾਰਾਜ ਪੱਥਰ ਦੀ ਨਿਆਈ ਪਾਪਾਂ ਕਰਕੇ ਭਾਰੇ ਹਾਂ, ਡੁੱਬ ਰਹੇ ਹਾਂ, ਕਿਰਪਾ ਕਰਕੇ ਮੇਰੇ ਪ੍ਰਭੂ ਜੀ ਆਪ ਕਿਰਪਾ ਕਰਕੇ ਬਚਾਉਣਾ ਕਰ ਲਓ।
ਸੂਹੀ ਮਹੱਲਾ ਪੰਜਵਾ। ਜੀਵਤ ਮਰੈ ਬੁਝੈ ਪ੍ਰਭ ਸੋਇ।
ਸਤਿਗੁਰੂ ਜੀ ਕਹਿੰਦੇ ਭਾਈ ਜਿਹੜਾ ਜੀਵਤ ਭਾਵ ਤੋਂ ਮਰੇ ਉਹ ਪਰਮੇਸ਼ਰ ਨੂੰ ਸਮਝ ਸਕਦਾ ਹੈ।
ਤਿਸ ਜਨ ਕਰਮ ਪਰਾਪਤ ਹੋਇ।
ਉਸ ਪੁਰਖ ਦੇ ਚੰਗੇ ਨਿਸ਼ਕਾਮ ਕਰਮ ਹੈ, ਕਰਮਾਂ ਕਰਕੇ ਗੁਰਾਂ ਦੀ ਪ੍ਰਾਪਤੀ ਹੁੰਦੀ ਹੈ। ਉਹਨਾਂ ਜਿਨ੍ਹਾਂ ਨੂੰ ਕਰਮ ਕਿਰਪਾ ਦੁਆਰਾ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ।
ਸੁਣ ਸਾਜਨ ਇਉ ਦੁੱਤਰ ਤਰੀਐ।
ਹੇ ਸੱਜਣ ਪਿਆਰਿਆ ਸੁਣ, ਇਸ ਤਰ੍ਹਾਂ ਦੁੱਤਰ ਕਠਨ ਸੰਸਾਰ ਤੋਂ ਤਰੀਦਾ ਹੈ।
ਮਿਲ ਸਾਧੂ ਹਰ ਨਾਮ ਉਚਰੀਐ।
ਸਾਧੂ ਸ੍ਰੇਸ਼ਟ ਮਹਾਂਪੁਰਖਾਂ ਨਾਲ ਮਿਲ ਕੇ ਪਰਮੇਸ਼ਰ ਦੇ ਨਾਮ ਦਾ ਉਚਾਰਨ ਕਰੀਏ ਮਿਲ ਕੇ।
ਰਹਾਉ। ਏਕ ਬਿਨਾ ਦੂਜਾ ਨਹੀਂ ਜਾਣੈ।
ਐਸਾ ਨਿਸ਼ਚਾ ਹੋਣਾ ਚਾਹੀਦਾ, ਇੱਕ ਅਦਵੈਤ ਰੂਪ ਪਰਮੇਸ਼ਰ ਤੋਂ ਬਿਨਾਂ ਹੋਰ ਦੂਜੇ ਦੀ ਪਰਵਾਹ ਹੀ ਨਾ ਕਰੇ, ਜਾਣੇ ਹੀ ਨਾ।
ਘਟ ਘਟ ਅੰਤਰ ਪਾਰ ਬ੍ਰਹਮ ਪਛਾਨੈ।
ਉਸ ਪਰਮੇਸ਼ਰ ਨੂੰ ਸਾਰਿਆਂ ਘਟਾਂ ਕਰਨ ਅੰਦਰ ਪਾਰਬ੍ਰਹਮ ਪਰਮੇਸ਼ਰ ਦੀ ਪਛਾਣ ਕਰੇ।
ਜੋ ਕਿਛ ਕਰੈ ਸੋਈ ਭਲ ਮਾਨੈ।
ਰਜਾ ਵਿੱਚ ਚੱਲੇ, ਜੋ ਕੁਛ ਕਰਦਾ ਹੈ ਉਹਨੂੰ ਭਲਾ ਕਰਕੇ ਮੰਨਣਾ ਕਰੇ।
ਆਦਿ ਅੰਤ ਕੀ ਕੀਮਤ ਜਾਣੈ।
ਉਹ ਆਦਿ ਜਗਤ ਕਦੋਂ ਪੈਦਾ ਹੋਇਆ ਤੇ ਕਦੋਂ ਇਹਦਾ ਅੰਤ ਅਭਾਵ ਹੋਵੇਗਾ, ਇਹ ਉਹ ਕੀਮਤ ਜਾਣ ਲਵੇਗਾ ਕਿ ਸੁਪਨੇ ਦੀ ਨਿਆਈ ਹੈ, ਅਣਹੋਇਆ ਪ੍ਰਤੀਤ ਹੋ ਰਿਹਾ ਹੈ। ਸੋ ਜੋ ਸਭ ਜਗਤ ਦਾ ਆਦਿ ਰੂਪ ਬ੍ਰਹਮ ਹੈ ਉਹਦੀ ਤੇ ਅੰਤ ਜੋ ਸਿਧਾਂਤ ਰੂਪ ਹੈ, ਮੱਧ ਵਿੱਚ ਜੋ ਵਿਆਪਕ ਰੂਪ ਹੈ, ਉਹਦੀ ਪ੍ਰਾਪਤੀ ਦੀ ਕੀਮਤ ਨੂੰ ਫਿਰ ਜਾਣ ਸਕਦਾ
ਕਹੋ ਨਾਨਕ ਤਿਸ ਜਨ ਬਲਿਹਾਰੀ।
ਸਤਿਗੁਰੂ ਜੀ ਕਹਿੰਦੇ ਉਹਨਾਂ ਜਨਾਂ ਪ੍ਰੇਮੀਆਂ ਤੋਂ ਬਲਿਹਾਰ ਕੁਰਬਾਨ ਜਾਣੇ ਹਾਂ,
ਜਾ ਕੈ ਹਿਰਦੈ ਵਸਹਿ ਮੁਰਾਰੀ।
ਜਿਨ੍ਹਾਂ ਦੇ ਹਿਰਦੇ 'ਚ ਮੁਰਾਰੀ ਪਰਮੇਸ਼ਰ ਅੰਤਰਯਾਮੀ ਵਸਦਾ ਹੈ, ਕਿਰਪਾ ਕਰਕੇ।
ਸੂਹੀ ਮਹੱਲਾ ਪੰਜਵਾ। ਗੁਰ ਪਰਮੇਸ਼ਰ ਕਰਨੈ ਹਾਰ।
ਹੇ ਭਾਈ, ਗੁਰੂ ਅਕਾਲ ਪੁਰਖ ਹੀ ਗੁਰੂ ਨਾਨਕ ਰੂਪ ਹੈ, ਆਪ ਹੀ ਗੁਰੂ ਨਾਨਕ ਪਰਮੇਸ਼ਰ ਰੂਪ ਹੈ। ਹਰ ਗੁਰ ਮੂਰਤ ਏਕਾ ਵਰਤੈ, ਨਾਨਕ ਹਰ ਗੁਰ ਭਾਇਆ। ਗੁਰੂ ਚੇਤਨ ਪਰਮੇਸ਼ਰ ਸਾਰੇ ਜਗਤ ਨੂੰ ਕਰਨ ਵਾਲਾ ਹੈ।
ਸਗਲ ਸ੍ਰਿਸ਼ਟ ਕਉ ਦੇ ਆਧਾਰ।
ਸਾਰੀ ਸ੍ਰਿਸ਼ਟੀ ਨੂੰ ਅੰਮ੍ਰਿਤ ਨਾਮ ਦਾ ਰੋਜੀ ਦੁਆਰਾ ਆਧਾਰ ਆਸਰਾ ਦੇਣ ਵਾਲਾ ਹੈ ਆਪਦੀ ਚੇਤਨ ਸੱਤਾ ਦੁਆਰਾ।
ਗੁਰ ਕੇ ਚਰਨ ਕਮਲ ਮਨ ਧਿਆਏ।
ਹੇ ਭਾਈ, ਮਨ ਕਰਕੇ ਗੁਰੂ ਸਾਹਿਬ ਦੇ ਚਰਨਾਂ ਕਮਲਾਂ ਨੂੰ ਮਨ ਦੇ ਨਾਲ ਧਿਆਉਣਾ ਕਰ।
ਦੂਖ ਦਰਦ ਇਸ ਤਨ ਤੇ ਜਾਏ।
ਇਹ ਸਰੀਰ ਜਿਹੜਾ ਜੰਮਣ ਮਰਨ ਦਾ ਦੁੱਖ ਹੈ, ਅਵਿਦਿਆ ਦੀਆਂ ਦਰਦਾਂ ਪੀੜਾਂ ਹਨਗੀਆਂ, ਇਹ ਸਰੀਰ ਚੋਂ ਚਲੀਆਂ ਜਾਣਗੀਆਂ।
ਰਹਾਉ। ਭਵ ਜਲ ਡੂਬਤ ਸਤਿਗੁਰ ਕਾਢੈ।
ਇਹ ਸੰਸਾਰ ਸਮੁੰਦਰ 'ਚ ਜੀਵ ਡੁੱਬ ਰਿਹਾ ਹੈ, ਇਸ ਚੋਂ ਗੁਰੂ ਸਾਹਿਬ ਜੀ ਕਿਰਪਾ ਕਰਕੇ ਨਾਮ ਦੇ ਜਹਾਜ਼ ਤੇ ਚੜ੍ਹਾ ਕੇ ਕੱਢਦੇ ਹਨ।
ਜਨਮ ਜਨਮ ਕਾ ਟੂਟਾ ਗਾਢੈ।
ਜਿਹੜਾ ਮਨ ਜਨਮਾਂ ਜਨਮਾਂ ਦਾ ਵਾਹਿਗੁਰੂ ਦੀ ਲਿਵ ਵੱਲੋਂ ਟੁੱਟਿਆ ਹੋਇਆ, ਵਿਛੜਿਆ ਹੋਇਆ ਹੈ, ਇਹਦੀ ਬ੍ਰਹਮਾਕਾਰ ਬਿਰਤੀ ਕਰਕੇ ਪਰਮੇਸ਼ਰ 'ਚ ਲਿਵ ਲਾ ਕੇ ਗੰਢ ਦਿੰਦੇ, ਮੇਲ ਦਿੰਦੇ ਹਨ ਵਾਹਿਗੁਰੂ ਦੇ ਨਾਲ।
ਗੁਰ ਕੀ ਸੇਵਾ ਕਰੋ ਦਿਨ ਰਾਤ।
ਹੇ ਭਾਈ, ਇਸ ਕਰਕੇ ਸਤਿਗੁਰਾਂ ਦੀ ਟਹਿਲ ਭਗਤੀ ਰਾਤ ਦਿਨੇ ਕਰਨਾ ਕਰੋ,
ਸੂਖ ਸਹਿਜ ਮਨ ਆਵੈ ਸ਼ਾਂਤ।
ਸਹਿਜ ਅਚੁੱਤ ਸੁਖ ਦੀ ਪ੍ਰਾਪਤੀ ਹੋਵੇਗੀ ਤੇ ਮਨ 'ਚ ਵਾਸ਼ਨਾ ਖੈ ਹੋਣੇ ਕਰਕੇ ਸ਼ਾਂਤੀ ਆ ਜਾਵੇਗੀ।
ਸਤਿਗੁਰ ਕੀ ਰੇਣ ਵਡ ਭਾਗੀ ਪਾਵੈ।
ਸਤਿਗੁਰੂ ਸੱਚੇ ਪਾਤਸ਼ਾਹ ਦੀ ਚਰਨਾਂ ਦੀ ਧੂੜ ਉੱਤੋਂ ਭਾਗਾਂ ਵਾਲੇ ਪੁਰਖ ਪਾਉਂਦੇ ਹਨ।
ਨਾਨਕ ਗੁਰ ਕਉ ਸਦ ਬਲ ਜਾਵੈ।
ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਅਸੀਂ ਤਾਂ ਗੁਰੂ ਨਾਨਕ ਸਾਹਿਬ ਤੋਂ ਸੈਂਕੜੇ ਵਾਰੀ ਸਦਾ ਬਲਿਹਾਰ ਜਾਂਦੇ ਹਾਂ।
ਸੂਹੀ ਮਹੱਲਾ ਪੰਜਵਾ। ਗੁਰ ਆਪਣੇ ਊਪਰ ਬਲ ਜਾਈਐ।
ਆਪਣੇ ਭਾਈ ਸਤਿਗੁਰੂ ਨਾਨਕ ਦੇਵ ਹੈ, ਹੋਰ ਕੋਈ ਆਪਣਾ ਨਹੀਂ। ਔਕੜ ਦੇ ਵੇਲੇ ਬਚਾਉਣ ਵਾਲਾ ਕੌਣ ਹੈ? ਚੌਂ ਯੁੱਗਾਂ ਦਾ ਨਿਬੇੜਾ ਕਰਨ ਵਾਸਤੇ ਮਹਾਰਾਜ ਪ੍ਰਗਟ ਹੋਏ ਹੈ। ਆਪਣੇ ਸਤਿਗੁਰੂ ਨਾਨਕ ਦੇਵ ਜੀ ਤੋਂ ਬਲਿਹਾਰ ਕੁਰਬਾਨ ਜਾਈਏ। ਜਿਨ੍ਹਾਂ ਨੇ ਆਪਣਾ ਗੁਰੂ ਨਹੀਂ ਮੰਨਿਆ, ਉਹਨਾਂ ਬੇਮੁਖਾਂ ਨੇ ਤਾਂ ਕੁਝ ਵੀ ਨਹੀਂ ਦੁਨੀਆ ਵਿੱਚ ਆ ਕੇ ਲਾਭ ਪ੍ਰਾਪਤ ਕੀਤਾ। ਆਪਣੇ ਤਾਂ ਸਤਿਗੁਰੂ ਨਾਨਕ ਦੇਵ ਜੀ ਹੈ, ਸੋ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਈਏ।
ਆਠ ਪਹਿਰ ਹਰ ਹਰ ਜਸ ਗਾਈਐ।
ਅੱਠੇ ਪਹਿਰ ਹਰ ਹਰ ਦੇ ਨਾਮ ਦਾ ਜਸ ਕਰੀਏ, Kirtan ਗਾਉਣਾ ਕਰੀਏ।
ਸਿਮਰੋ ਸੋ ਪ੍ਰਭ ਆਪਣਾ ਸੁਆਮੀ।
ਉਹ ਆਪਣਾ ਮਾਲਕ ਹੈ, ਉਸ ਵਾਹਿਗੁਰੂ ਦਾ Simran ਕਰੋ ਹਰ ਵਕਤ।
ਸਗਲ ਘਟਾਂ ਕਾ ਅੰਤਰ ਜਾਮੀ।
ਸਾਰਿਆਂ ਘਟਾਂ ਸਰੀਰਾਂ ਦੇ ਅੰਦਰਲੀ ਜਾਣਨ ਵਾਲਾ ਹੈ।
ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ।
ਸਾਡੀ ਤਾਂ ਮਹਾਰਾਜ ਦੇ ਚਰਨ ਕਮਲਾਂ ਨਾਲ ਪ੍ਰੀਤੀ ਲੱਗੀ ਹੋਈ ਹੈ। ਚਰਨ ਜੋ ਪੂਜਨੀਕ ਹੈ, ਕਮਲਵਤ ਪ੍ਰਕਾਸ਼ ਰੂਪ ਹਨ।
ਸਾਚੀ ਪੂਰਨ ਨਿਰਮਲ ਰੀਤ।
ਇਹ ਸੱਚੀ ਪੂਰਨ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਬੜੀ ਉੱਜਲ ਮਰਜ਼ਾਦਾ ਹੈ, ਪਾਪਾਂ ਦੀ ਮੈਲ ਤੋਂ ਰਹਿਤ ਕਰਨ ਵਾਲੀ।
ਸੰਤ ਪ੍ਰਸਾਦ ਵਸੈ ਮਨ ਮਾਹੀ।
ਜਿਨ੍ਹਾਂ ਤੇ ਸੰਤਾਂ ਗੁਰਾਂ ਦੀ ਕਿਰਪਾ ਹੋਈ ਹੈ, ਉਹਨਾਂ ਦੇ ਮਨ 'ਚ ਭਾਈ ਪਰਮੇਸ਼ਰ ਵਸਦਾ ਹੈ।
ਜਨਮ ਜਨਮ ਕੇ ਕਿਲਵਿਖ ਜਾਹੀ।
ਉਹਨਾਂ ਦੇ ਜਨਮਾਂ ਜਨਮਾਂ ਦੇ ਕਿਲਬਿਖ ਚਾਰ ਪ੍ਰਕਾਰ ਦੇ ਪਾਪ ਚਲੇ ਜਾਂਦੇ ਹਨ, ਬ੍ਰਾਹਮਣ ਕੇਲੀ ਘਾਤ ਆਦਿਕ।
ਕਰ ਕਿਰਪਾ ਪ੍ਰਭ ਦੀਨ ਦਿਆਲਾ।
ਹੇ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਪਰਮੇਸ਼ਰ, ਸਾਡੇ ਤੇ ਵੀ ਕਿਰਪਾ ਕਰ।
ਨਾਨਕ ਮੰਗੈ ਸੰਤ ਰਵਾਲਾ।
ਹੇ ਮਹਾਰਾਜ, ਤੇਰੇ ਸੰਤ ਭਗਤ ਜੀ ਨਾਲ ਸਵਾਸ ਗਰਾਸ ਨਹੀਂ ਵਿਸਰਦਾ। ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਧੂੜ ਮੰਗਦੇ ਹਾਂ।